ਸਤਿ ਸ਼੍ਰੀ ਅਕਾਲ ਬੁਲਾਓ।
ਸਾਰਿਆਂ ਨੂੰ।
ਪਾਪਾ ਕਨੀ ਕਰ।
ਹਾਂਜੀ, ਹਾਂ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਐਂ ਕਰਦੇ ਹੈਲੋ।
ਸਾਡੀ ਗੁੱਡ ਮਾਰਨਿੰਗ ਕੱਦ ਦੀ ਹੋ ਚੁੱਕੀ ਹੈ, ਅਸੀਸ ਦੀ ਹੁਣ ਹੋਈ ਆ। ਤੇ ਅੱਜ ਅਸੀਸ ਕੀ ਕਰੂਗਾ? ਲਓ ਜੀ, ਅਸੀਸ ਬਣਾਊਗਾ ਅੱਜ ਸਬਜ਼ੀ। ਕਾਹਦੀ?
ਲਓ ਜੀ। ਇੱਕ ਦੂਜੇ ਲਿਆਓ ਉਰੇ, ਕੱਟੀਏ ਆਪਾਂ।
ਉਹ
ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ।
ਦੇ ਦਿਓ ਦਾਦਾ ਨੂੰ, ਸਬਜ਼ੀ ਬਣਾਉਣੀ ਉਹਨਾਂ ਨੇ। ਦਾਦਾ ਨੂੰ ਦੇ ਦਿਓ।
ਆਏ।
ਦਾਦਾ ਨੂੰ ਦਵੋ ਇੱਧਰ।
ਫੜ ਲੈ ਹੁਣ ਤੇ।
ਓਏ, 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 ਓਏ। ਹਾਂ। ਆ ਗਿਆ, ਥੱਕ ਗਿਆ ਅਸੀਸ ਤਾਂ।
ਹੋਰ ਅਸੀਸ ਨੇ ਥੱਕਣਾ ਹੀ ਸੀ। ਹੁਣ ਇਹਨੇ ਛੱਡਣੀ ਨਹੀਂ ਹੈਗੀ। ਗੁਰਸੀਸ, ਕਿੱਥੇ ਲਿਜਾਣੀ ਹੈ ਤੂੰ? ਉਰੇ ਲਿਆ, ਸਬਜ਼ੀ ਚੀਰਨੀ ਨਹੀਂ।
ਉਰੇ ਲੈ ਕੇ ਆਓ।
ਚੱਕ ਕੇ ਲਿਆਓ ਉਰੇ। ਚੱਕ ਕੇ ਲਿਆਓ ਸਬਜ਼ੀ। ਲਓ ਜੀ, ਹੁਣ ਆਪਾਂ ਲਾਵਾਂਗੇ ਤੜਕਾ। ਸਬਜ਼ੀ ਆਪਾਂ ਚੀਰ ਕੇ ਧੋ ਲਈ, ਟਮਾਟਰ ਲਿਆਏ, ਬੜੀਆਂ ਪਾਵਾਂਗੇ। ਇੱਧਰ ਆਪਾਂ ਨੇ ਅੱਗ ਜਾਲ ਲਈ। ਹੁਣ ਮਾੜੀ ਜਿਹੀ ਸਿੱਲ ਆ ਜੀ, ਸਲਾਬ ਜਿਹੀ ਕਰਕੇ ਹੌਲੀ ਹੌਲੀ ਅੱਗ ਜਲਦੀ ਹੈ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਹੁਣ ਪਾਉਂਦੇ ਹਾਂ ਸਬਜ਼ੀ। ਪਹਿਲਾਂ ਪਾ ਦਾਂਗੇ ਬੜੀਆਂ ਆਪਾਂ, ਥੋੜ੍ਹਾ ਜਿਹਾ ਹਿਲਾ ਕੇ ਮਸਾਲੇ 'ਚ ਭੁੰਨ ਕੇ ਬੜੀਆਂ। ਲਓ ਜੀ, ਸਬਜ਼ੀ ਆਪਣੀ ਧਰੀ ਗਈ, ਰਿੱਝਦੀ ਆ। ਹੁਣ ਆਪਾਂ ਨੇ ਛੱਲੀਆਂ ਛਿੱਲ ਲਈਆਂ, ਸਬਜ਼ੀ ਬਣੀ ਤੇ ਫਿਰ ਭੁੰਨਾਂਗੇ ਚੁੱਲ੍ਹੇ 'ਚ ਛੱਲੀਆਂ, ਰੋਟੀ ਪਕਾ ਕੇ। ਸਬਜ਼ੀ ਰੋਟੀ ਬਣ ਕੇ ਤਿਆਰ ਆ, ਥਾਲੀ ਲੱਗ ਗਈ। ਹਰਜੀਤ ਬਾਪੂ ਜੀ ਨੂੰ ਰੋਟੀ ਦੇਣ ਲੱਗੀ ਆ, ਬਾਕੀ ਵੀ ਸਾਰੇ ਖਾਣ ਨੂੰ ਤਿਆਰ ਆ।
ਉੱਧਰ ਦੇਖ ਲਓ, ਉੱਪਰ ਬੈਠ ਕੇ ਚੜ੍ਹ ਗਿਆ।
ਇੱਥੋਂ ਹੇਠਾਂ ਬੈਠ ਕੇ ਨੀਚੇ ਟੀਵੀ ਦਿਖਦਾ।
ਮਾਮੀ, ਮਾਮੀ।
ਲਓ ਜੀ, ਸਾਡਾ ਸੀਸ ਬੈਠਾ ਟੇਬਲ ਤੇ ਚੜ੍ਹਿਆ, ਡਾਈਨਿੰਗ ਟੇਬਲ ਦੇ ਉੱਤੇ ਚੜ੍ਹ ਕੇ ਬੈਠ ਗਈ। ਮੇਰਾ ਪੈਰ ਵੀ ਇਹਦੇ 'ਚ ਟਿਕ ਗਿਆ, ਤਿਲਕ ਜਾਣਾ ਤੀ।
ਇਹਦੇ ਹੇਠਾਂ ਜਗ੍ਹਾ ਹੀ ਨਹੀਂ ਬੈਠਣ ਨੂੰ। ਮੌਜ ਨਾਲ ਬੈਠ ਕੇ ਉੱਪਰ ਟੀਵੀ ਦੇਖਣ ਲੱਗ ਗਈ, ਇੱਥੋਂ ਜ਼ਿਆਦਾ ਵਧੀਆ ਦਿਖਦਾ। ਕੱਪਾਂ ਦਾ ਡੱਬਾ।
ਕਿੰਨੀ ਕੁ ਬਣੀ ਆ?
ਲੈ, ਕਿੱਥੇ ਆ ਜਗ੍ਹਾ?
ਬਣਾ ਲਾ ਵੀਡੀਓ ਮਰਜ਼ੀ। ਆਹ ਸਾਈਡ ਦੇ ਸੀ ਚੱਕ ਕੇ ਲੰਘ ਲੰਘ ਜਾਏਗਾ, ਉੱਚੀ ਉੱਚੀ ਜਗ੍ਹਾ।
ਆ ਇੱਧਰ ਦੀ।
ਹਾਂ।
ਹਾਲਤ ਕਹਿੰਦੇ ਹੁਣ ਬਣਾਈ ਪਿੰਡ ਦੀ ਹਾਲਤ ਹੈ।
ਹਾਂ। ਇਸ ਤੋਂ ਪਹਿਲਾਂ ਪਿੰਡ ਦੀ ਹਾਲਤ ਦਿਖੀ ਹੋਣੀ ਹੈ। ਵਾਕ ਵਾਲਾ ਰਸਤਾ ਤਾਂ ਹੈ ਨਹੀਂਗਾ। ਆਹ ਤਾਂ ਚੱਲ ਵਧੀਆ।
ਇੱਥੋਂ ਤੱਕ ਤਾਂ ਵਧੀਆ, ਉੱਥੇ ਬਹੁਤ ਘਰਾਂ ਦੇ ਵਿੱਚ ਬੁਰੀ ਹਾਲਤ ਹੈ।
ਹਾਂ। ਕੁਛ ਆਪਣੇ ਪਿੰਡ ਦੀ ਪੰਚਾਇਤ ਵਾਲੀ ਵਧੀਆ ਨਾ।
ਕੋਈ ਨਾ, ਪੰਚਾਇਤ ਤਾਂ ਦੁਬਾਰੇ ਫੇਰ ਆ ਰਹੀ ਆ, ਫੇਰ ਵੀ ਤਾਂ ਇਹੋ ਜਿਹੀ ਉਹ ਬਣੂ।
ਫੇਰ ਵੀ ਆਹੀ ਕੁਛ ਹੋਊਗਾ, ਫੇਰ ਕਿਹੜਾ ਕੁਛ।
ਇਸ ਥੱਕਿਆ ਤਾਂ ਨਹੀਂ। ਇਹ ਰਸਤਾ ਜਾਂਦਾ ਸਾਡੇ ਪਿੰਡ ਤੋਂ ਸਲਾਣੇ ਨੂੰ। ਕਿਉਂ ਬਸ। ਲਓ ਜੀ, ਇੱਥੋਂ ਹੁਣ ਅਸੀਂ ਜਾਵਾਂਗੇ ਵਾਪਸ। ਉਹਦੇ ਤੇ ਉਹ ਖੜਾ ਹੈ।
ਅਸੀਂ ਇਸ ਦਾ ਫੁੱਟ ਰੈਸਟ ਕੱਲ੍ਹ ਨੂੰ ਠੀਕ ਕਰਾਂਗੇ। ਹੁਣ ਡਰਾਈਵਰ ਹੋ ਗਿਆ ਚੇਂਜ। ਅੱਜ ਗਰਮੀ ਆ।
ਅੱਜ ਗਰਮੀ ਆ, ਕੁਛ ਤੁਰਦਿਆਂ ਨੂੰ ਤਾਂ ਫਿਰ ਆਉਂਦੀ ਹੋਈ ਆ। ਤੇਜ਼ ਤੇਜ਼ ਤਾਂ ਤੁਰ ਕੇ ਹੀ ਆ ਆਪਾਂ।
ਹਾਂ, ਤਾਂ ਹੀ ਫਾਇਦਾ ਜੇ ਥੋੜੀ ਸਪੀਡ ਤੇਜ਼ ਕਰਾਂਗੇ। ਹਾਏ ਹਾਏ, ਕ੍ਰੈਸ਼ ਕਰਤਾ ਤੁਸੀਂ।
ਡਰਾਈਵਰ।
ਡਰਾਈਵਰ ਕੱਚਾ ਏ।
ਐ ਤਾਂ ਹਵਾ ਲੱਗਦੀ ਆ ਆਪਾਂ ਨੂੰ, ਤੁਰਨ ਕਰਕੇ ਗਰਮੀ ਆ ਰਹੀ ਆ।
ਮੈਂ ਕਹਿੰਦਾ ਹਵਾ ਹੀ ਹੁਣ ਚੱਲੀ ਆ, ਮੁੜ ਜਾਂਦੇ।
ਕੱਲ ਤਾਂ ਆਪਾਂ ਆਹ ਟਾਈਮ ਤੇ ਆਏ ਸੀ ਆ, ਅੱਜ ਆਪਾਂ ਵਧੀਆ ਟਾਈਮ ਨਾਲ ਚੱਲ ਆ ਗਏ।
ਹਾਂ, ਕੱਲ੍ਹ ਉਧਾਰਾਂ ਨੂੰ ਹੋਰ ਥੋੜੀ ਜਿਹੀ ਪਹਿਲਾਂ ਜਾਵਾਂਗੇ।
ਪਾਣੀ ਪੂਣੀ ਪਿਲਾਉਣ ਕਰਕੇ ਕਾਫੀ ਟਾਈਮ ਲੱਗ ਜਾਂਦਾ ਨਾ।
ਹੂੰ ਹੂੰ
ਲਓ ਜੀ,
ਅਸੀਂ ਕਰ ਲਿਆ ਡਿਨਰ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਓ, ਹੁਣ ਰੋਟੀ ਖਾ ਲਓ।
ਹਾਂ, ਉਹਨਾਂ ਦਾ ਤਾਂ ਚੱਲਦਾ ਹੇਠਾਂ ਹੀ ਉਹਦੇ ਤੇ ਹੀ।
ਉਹਨਾਂ ਨੇ ਤਾਂ ਬਾਹਰ ਹੀ ਤਾਰ ਪਵਾਈ ਹੋਈ ਹੈ।
ਹਾਂ, ਉਹਨਾਂ ਦੇ ਬਾਹਰ
ਹਾਂ।
ਬਾਹਰ ਦੀ ਉਹ ਹਾਂ ਪਵਾਈ ਵੀ ਆ।
ਅੰਡਰਗਰਾਉਂਡ।
ਉਹਨਾਂ ਨੇ ਮਾਡਰਨ ਲੌਬੀ 'ਚ ਲਾਇਆ ਵਾ ਗੇਟ ਵੜਦੇ ਸਾਰ।
ਹਾਂ, ਗੇਟ ਵੜਦੇ ਸਾਰ ਕੰਧ ਤੇ ਲਾਇਆ ਹੋਇਆ ਇੱਥੇ।
ਸਾਹਮਣੇ।
ਇੱਧਰ ਗੇਟ ਦੇ ਇੱਧਰਲੀ ਸਾਈਡ ਜੀ ਜਿਹੜੀ ਉਹ ਆ, ਉੱਥੇ ਕੰਧ ਤੇ ਲੱਗਿਆ ਹੋਇਆ।
ਅੱਛਾ।
ਹਾਂ, ਕੰਧ ਤੇ ਲਾਇਆ ਹੋਇਆ। ਅਸੀਸ ਲੱਗਿਆ ਹੋਇਆ ਹੁਣ ਰੋਟੀ ਖਾਣ।
ਕੋਈ ਨਹੀਂ। ਲਓ ਜੀ, ਮੰਮੀ ਆਪਣਾ ਪਾਠ ਕਰਕੇ ਹੁਣ ਰੈਸਟ ਕਰ ਰਹੇ ਨੇ। ਰੋਟੀ ਖਾ ਲਈ ਹੈ ਨਾ ਅਸੀਸ ਨੇ, ਖਾ ਲਈ ਤੇ ਹੁਣ ਆਪਾਂ ਖਾਵਾਂਗੇ ਰੋਟੀ। ਪਰ ਲਾਈਟ ਚਲੀ ਗਈ। ਅੱਜ ਕਿਹੜੇ ਟਾਈਮ ਲਾਈਟ ਗਈ ਆ।
ਹੋਰ ਆ ਜਾਂਦੀ ਹੈ।
ਸੋ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਐਂਡ। ਅਸੀਂ ਸਾਰੇ ਗੁੱਡ ਬਾਏ ਕਹੋ।
ਬਾਏ।
ਕਹੋ ਬਾਏ।
ਬਾਏ ਐ ਕਰੋ, ਬਾਏ।
ਹਾਂ, ਕਹਿ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ।
ਬਾਏ।